ਨੰਬਰ ਦੇ ਨਾਲ ਇਹ ਦੇਣੀ ਹੈ, ਵੈਸੇ ਤਾਂ ਫਿਕਸ ਸਲਾਹ ਇਹ ਹੈ।
ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਬਾਈ ਇੰਚੀ ਲਾਈਟ ਟਾਇਰ ਲੱਗੇ ਹੋਏ ਨੇ।
ਬਾਈ ਜੀ।
ਠੀਕ ਹੈ, ਮਾਡਲ
ਆਟੋਮੈਟਿਕ ਇੱਕੀ ਮਾਡਲ ਜੀ, ਪੈਂਤੀ ਹਜ਼ਾਰ ਚੱਲੀ ਹੋਈ ਹੈ।
ਹੂੰ
ਠੀਕ ਹੈ ਜੀ, ਸਾਰੀ ਕਾਰ ਜੈਨੂਅਨ ਹੈ ਜੀ।
ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਗੱਡੀ ਹੈ, ਫੋਰ ਬਾਈ ਫੋਰ ਆਟੋਮੈਟਿਕ ਆ, ਪੈਂਤੀ ਹਜ਼ਾਰ ਚੱਲੀ ਕਿਹਾ।
ਬਿਲਕੁਲ ਜੀ।
ਠੀਕ ਹੈ, ਕੰਡੀਸ਼ਨ ਮਾੜੀ ਅੰਦਰੋਂ ਵੀ ਚੈੱਕ ਕਰਾ ਦੇ, ਖੁੱਲੀ ਹੈ ਗੱਡੀ?
ਹਾਂਜੀ ਹਾਂਜੀ, ਬਿਲਕੁਲ ਖੁੱਲੀ ਸਰ।
ਲਿਆ ਮਿੱਤਰਾ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਲਾਈਟ ਟਾਇਰ ਤੁਹਾਨੂੰ ਦਿਖਾਈ ਦਿੱਤੇ, ਪੰਜੇ ਬਾਈ ਬਾਈ ਇੰਚੀ ਲੱਗੇ ਹੋਏ ਨੇ ਤੇ ਰੇਟ ਬਾਈ ਨੇ ਦੱਸਤਾ। ਹੂੰ
ਫੇਰ ਦਵਾਂਗੇ ਜੀ ਇਹ ਚੌਦਾਂ ਲੱਖ ਰੁਪਏ ਦੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ। ਆਪਾਂ ਖੜੇ ਆਂ ਬਾਈ ਸ਼ਹਿਰ Mohali, Mankirat Car Zone ਤੇ ਰੋਸ਼ਨ ਵੀਰ ਆਪਣੇ ਨਾਲ। ਕੀ ਹਾਲ ਆ ਵੀਰੇ?
ਵਧੀਆ ਸਰ।
ਸਿਹਤਾਂ ਠੀਕ ਨੇ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਲੋਕੇਸ਼ਨ ਦੱਸ ਦੀ ਇੱਕ ਵਾਰੀ।
ਲੋਕੇਸ਼ਨ ਹੈਗੀ ਆਪਣੀ ਆਪਣਾ ਖਰੜ Mohali ਹਾਈਵੇ, ਹਿਮਾਚਲ ਨੂੰ ਜਾਂਦਾ ਹੈ, ਹਿਮਾਚਲ, ਲੁਧਿਆਣਾ, ਹੁਸ਼ਿਆਰਪੁਰ।
ਜੀ, ਠੀਕ ਹੈ,
ਠੀਕ ਹੈ ਜੀ, ਸੈਕਟਰ ਇੱਕ ਸੌ ਅਠਾਰਾਂ, Green Enclave, ਨੀਅਰ ਬਲੌਂਗੀ।
ਠੀਕ ਆ ਵੀਰੇ। ਬਾਕੀ ਫੋਨ ਕਰਕੇ ਲੋਕੇਸ਼ਨ ਪੁੱਛ ਲਿਓ ਤੇ ਗੂਗਲ ਮੈਪ ਤੇ ਮਿਲ ਜੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਵੀਰੇ ਗੱਡੀ ਖੜੀ ਆ ਆਪਣੇ ਕੋਲ ਕੇ ਦਸ, ਇੱਥੋਂ ਸਟਾਰਟ ਕਰ ਦਿੰਦੇ ਆ।
ਹਾਂ, ਚੌਦਾਂ ਰਜਿਸਟਰਡ, ਸਤਾਰਾਂ, ਆਟੋਮੈਟਿਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਗੱਡੀ ਦੀ ਡਿਮਾਂਡ ਕਰਦੇ ਆਪਾਂ ਤਿੰਨ ਲੱਖ।
ਹੂੰ
ਠੀਕ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇਣੀ ਹੈ ਜੀ।
ਦੋ ਲੱਖ ਪਝੱਤਰ ਹਜ਼ਾਰ ਦੀ ਚੌਦਾਂ ਬਟਾ ਸਤਾਰਾਂ। ਇਹਦੇ ਵਿੱਚ ਇੱਕ ਫਾਇਦਾ ਬਾਈ, ਤਿੰਨ ਸਾਲ ਦੀ ਤੁਹਾਡੀ ਜਿਹੜੀ ਪਾਸਿੰਗ ਆ ਕਾਪੀ ਦੇ ਉੱਤੇ ਤੁਹਾਨੂੰ ਕੰਪਨੀ ਵੱਲੋਂ ਹੀ ਮੰਨ ਲਓ ਸਰਕਾਰ ਵੱਲੋਂ ਵੱਧ ਮਿਲ ਰਹੀ ਆ।
ਹਾਂਜੀ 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 ਹਾਂਜੀ।
ਕਰੋ ਜੀ ਚੈੱਕ, ਬਹੁਤ ਵਧੀਆ ਗੱਡੀ ਆ। ਤੇ ਡਾਊਨ ਪੇਮੈਂਟ ਵੀਰੇ ਦੀ
ਡਾਊਨ ਪੇਮੈਂਟ ਭਾਜੀ ਦੋ ਕੁ ਲੱਖ ਦਾ ਲੋਨ ਹੋ ਜਾਊਗਾ।
ਪਝੱਤਰ ਹਜ਼ਾਰ।
ਹਾਂ, ਪਝੱਤਰ ਹਜ਼ਾਰ ਦੇਣਾ ਹੈ ਜੀ।
ਠੀਕ ਹੈ ਜੀ।
ਹੂੰ
ਤੇ ਅੱਗੇ ਬਾਈ ਕੇ ਦਸ
ਦੋ ਹਜ਼ਾਰ ਗਿਆਰਾਂ ਮਾਡਲ ਦੀ ਕੇ ਟੈਨ ਹੈ ਜੀ।
ਜੀ,
ਠੀਕ ਹੈ ਜੀ, ਇਹ ਗੱਡੀ ਦੋ ਲੱਖ ਦੀ ਡਿਮਾਂਡ ਕਰਦੇ ਹਾਂ, ਇੱਕ ਲੱਖ ਨੱਬੇ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਪੰਜਾਬ ਨੰਬਰ ਹੈ, ਫਸਟ ਓਨਰ ਹੈ।
Punjab number, first owner, condition ਬਾਈ ਇਹ ਵੀ ਓਕੇ ਆ ਵੀਰੇ ਗੱਡੀ।
ਹਾਂਜੀ ਹਾਂਜੀ ਹਾਂਜੀ
ਸ਼ੀਸ਼ੇ ਥਾਣੀ ਦਿਖਾ ਦੇ ਬਾਈ ਅੰਦਰੋਂ, ਸਾਫ ਸੁਥਰੀ ਗੱਡੀ ਹੈ।
ਹਾਂਜੀ ਹਾਂਜੀ
ਤੇ ਬਾਕੀ ਕੱਲ ਵੀ ਬਾਰਿਸ਼ ਹੋਈ ਸੀ, ਉਹਦੇ ਕਰਕੇ ਗੱਡੀਆਂ ਥੋੜੀਆਂ ਗੰਦੀਆਂ ਨੇ ਬਾਈ ਕੁਛ ਕੁਛ ਆ, ਮੁੰਡੇ ਸਾਫ਼ ਵੀ ਕਰ ਰਹੇ ਨੇ।
ਹਾਂਜੀ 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 ਹਾਂਜੀ
ਸੋ ਜਿੱਦਾਂ ਹੈ ਇਦਾਂ ਹੀ ਐਕਸੈਪਟ ਕਰਿਓ ਅੱਜ। ਤੇ ਇੱਧਰ ਬਾਈ ਸ਼ੈਵਰੋਲੈਟ ਦੀ ਬੀਟ।
ਹਾਂਜੀ ਹਾਂਜੀ। ਦੋ ਹਜ਼ਾਰ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਠੀਕ ਹੈ।
ਇਹਦੀ ਡੇਢ ਲੱਖ ਰੁਪਏ ਦੀ ਡਿਮਾਂਡ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਹੂੰ ਇੱਕ ਲੱਖ ਤੀਹ ਹਜ਼ਾਰ ਦੀ।
ਪੱਚੀ ਪਲੱਸ ਦੀ ਐਵਰੇਜ ਹੈ ਜੀ।
ਠੀਕ ਹੈ ਵੀਰੇ, ਪਾਸਿੰਗ ਤਾਂ ਹਲੇ ਪੈਂਦੀ ਪਈ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਦੋ ਸਾਲ ਦੀ ਪਾਸਿੰਗ ਹਜੇ ਕੰਪਨੀ ਵੱਲੋਂ ਰਹਿੰਦੀ ਆ ਵੀਰੇ।
ਹਾਂ,
ਤੇ ਅੱਗੇ ਆ ਗਈ ਫਿਗੋ ਕਾਰ।
ਫਿਗੋ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਹੀ, ਅਲਾਈ ਟਾਇਰ ਬਹੁਤ ਸੋਹਣਾ ਲੱਗਿਆ ਕਾਰ ਨੂੰ, ਫਸਟ ਓਨਰ ਹੈ, ਦੋਨੋਂ ਚਾਬੀਆਂ ਕਾਰ ਦੀਆਂ, ਇੰਸ਼ੋਰੈਂਸ ਹੈ ਜੀ।
ਹੂੰ ਠੀਕ ਹੈ।
ਠੀਕ ਹੈ, ਇਹ ਗੱਡੀ ਦੀ ਆਪਾਂ ਡਿਮਾਂਡ ਕਰਦੇ ਹਾਂ ਸਵਾ ਦੋ ਲੱਖ ਰੁਪਏ ਦੀ, ਦੋ ਡੀਜ਼ਲ, ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਡੀ ਡੀਜ਼ਲ ਆ ਕਿ ਪੈਟਰੋਲ? ਦੋ ਲੱਖ ਰੁਪਏ ਦੀ ਕਾਰ ਮਿਲ ਜੂ ਬਾਈ ਜੀ। ਲਾਈਟਰ ਬਹੁਤ ਚੱਕਵੇਂ ਲੱਗੇ ਹੋਏ ਨੇ, ਜਿਹਨੂੰ ਆਪਾਂ ਬੰਬ ਕਹਿ ਦਈਏ। ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਜੈਡ ਆਟੋ। ਠੀਕ ਹੈ ਜੀ, ਫਸਟ ਓਨਰ ਹੈ, ਇੱਕ ਪੰਤਾਲੀ ਦੇ ਆਸ-ਪਾਸ ਚੱਲੀ ਹੋਈ ਹੈ।
ਠੀਕ ਹੈ। ਹੂੰ ਜੀ,
ਠੀਕ ਹੈ ਜੀ, ਡਿਮਾਂਡ ਇਹਦੀ ਕਰਦੇ ਹਾਂ ਆਪਾਂ ਚੌਦਾਂ ਲੱਖ ਰੁਪਏ ਦੀ, ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸਾਢੇ ਤੇਰਾਂ ਲੱਖ ਦੇ ਵਿੱਚ ਬਾਈ ਜੀ ਸੋਲਾਂ ਮਾਡਲ ਆਟੋਮੈਟਿਕ ਜ਼ੈਡ ਸਾਰਿਆਂ ਨਾਲੋਂ ਟੌਪ ਮਾਡਲ ਗੱਡੀ, ਕੈਪਟਨ ਸੀਟਾਂ ਵਾਲੀ, ਕੰਡੀਸ਼ਨ ਵਾਈਜ਼ ਬਹੁਤ ਨਵੀਂ ਕਾਰ ਹੈ।
ਹਾਂਜੀ ਹਾਂਜੀ ਹਾਂਜੀ, ਕੈਪਟਨ ਸੀਟ। ਹਾਂਜੀ ਹਾਂਜੀ,
ਠੀਕ ਹੈ ਵੀਰੇ, ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਉੱਪਰਲੇ ਪੈਸੇ ਲਿਆਣੇ ਜੀ, ਬਾਕੀ ਲਾ ਲੋਨ ਕਰਾ ਦਾਂਗੇ।
ਠੀਕ ਆ ਬਾਈ। ਤੇ ਅੱਗੇ ਆ ਗਈ ਕਰੂਜ਼ ਕਾਰ
ਕਰੂਜ਼ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਜੀ,
ਠੀਕ ਹੈ ਜੀ, ਇਹਦੀ ਡਿਮਾਂਡ ਦੋ ਲੱਖ ਸੱਤਰ ਹਜ਼ਾਰ ਜੀ, ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਢਾਈ ਲੱਖ ਦੀ ਗੱਡੀ ਮਿਲ ਜੂ, ਡੀਜ਼ਲ ਦੀ ਹੈ ਹਨਾ, L T Z ਸਾਰਿਆਂ ਨਾਲੋਂ top model, Sunroof ਵਾਲੀ ਮੈਨੂਅਲ ਕਾਰ ਆ ਬਾਈ ਜੀ।
Diesel, man man manual sunroof.
ਕਰੋ ਕੰਡੀਸ਼ਨ ਵਾਈਜ਼ ਜਮਾ ਵਧੀਆ ਗੱਡੀ ਹੈ ਵੀ, ਸਾਫ ਸੁਥਰੀ ਕਾਰ ਹੈ।
ਹੂੰ ਹੂੰ
ਢਾਈ ਲੱਖ ਦੀ ਮਿਲ ਜੂ। ਤੇ ਅੱਗੇ ਬਾਈ ਵੈਗਨਾਰ ਖੜੀ ਹੈ।
ਵੈਗਨਾਰ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਹੂੰ
ਇਹਦੀ ਡਿਮਾਂਡ ਕਰਦੇ ਹਾਂ ਸਾਢੇ ਚਾਰ ਲੱਖ ਰੁਪਏ ਜੀ। ਆਟੋਮੈਟਿਕ ਹੈ,
ਜੀ, ਓਨਰ?
ਓਨਰ ਸੈਕਿੰਡ ਹੈ ਜੀ ਤੇ ਆਟੋਮੈਟਿਕ ਹੈ।
ਠੀਕ ਹੈ। ਚੱਲੀ ਕਿੰਨੀ ਕਾ?
ਇਹ ਚੱਲੀ ਹੋਈ ਪਚਵੰਜਾ ਹਜ਼ਾਰ ਜੀ।
ਠੀਕ ਹੈ।
ਹਾਂਜੀ, ਇਹ ਸਵਾ ਕੁ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਤਿੰਨ ਕੁ ਲੱਖ ਦਾ ਲੋਨ ਕਰਾ ਦਾਂਗੇ ਜੀ।
ਠੀਕ ਹੈ ਵੀਰੇ। ਸਵਾ ਕੁ ਲੱਖ ਰੁਪਏ ਡਾਊਨ ਪੇਮੈਂਟ ਦਾ ਲੈ ਕੇ ਆਉਣਾ।
ਹਾਂਜੀ ਹਾਂਜੀ।
ਲਓ ਮਿੱਤਰੋ, ਸਵਾ ਲੱਖ ਡਾਊਨ ਪੇਮੈਂਟ ਦਾ ਲੈ ਆਟੋਮੈਟਿਕ ਵੈਗਨਰ। ਲਓ ਜੀ, ਅੱਗੇ ਆ ਗਈ ਬਾਈ ਜੀ ਸਕਾਰਪੀਓ ਪੁਰਾਣੀ ਸ਼ੇਪ ਵਾਲੀ, ਦੱਸਿਓ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੈਕਿੰਡ ਓਨਰ ਦੀ ਕਾਰ ਹੈ ਜੀ।
ਹੂੰ
ਇਸ ਕਾਰ ਦੀ ਡਿਮਾਂਡ ਆਪਾਂ ਕਰਦੇ ਸਵਾ ਤਿੰਨ, ਤਿੰਨ ਕੁ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ,
ਬਾਕੀ ਔਨ ਟੇਬਲ ਜੋ ਵੀ ਮਾਨਤਾਨ ਹੋਇਆ ਜੀ ਕਰ ਕਰ ਦਾਂਗੇ।
ਸਵਾ ਤਿੰਨ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਗੱਡੀ ਬਾਈ ਕੰਡੀਸ਼ਨ ਵਾਈਜ਼ ਓਕੇ, ਅੰਦਰੋਂ ਵੀ ਦਿਖਾ ਦਈਏ, ਸ਼ੀਸ਼ੇ ਥਾਈ ਦਿਖਾ ਦਈਏ ਬਾਈ, ਗੱਡੀ ਲੌਕ ਆ, ਸਾਫ ਸੁਥਰੇ ਸੀਟ ਕਵਰ ਨੇ ਬਾਈ, ਬਹੁਤ ਵਧੀਆ ਸ਼ੇਡ ਬਣਾਇਆ ਹੋਇਆ ਗੱਡੀ ਦਾ।
ਹੂੰ
ਤੇ ਪਿੱਛੋਂ ਡਿੱਗੀ ਵੀ ਦਿਖਾ ਦੇ ਜੇ ਕਿਸੇ ਵੀਰ ਨੂੰ ਚਾਹੀਦਾ ਘੱਟ ਰੇਟ ਦੇ ਵਿੱਚ ਬਾਈ ਜੀ ਸਕਾਰਪੀਓ। ਵੀਰੇ
ਤੇਰਾਂ ਰਜਿਸਟਰਡ ਚੌਦਾਂ ਜੀ, ਨੰਬਰ ਲਵਾ ਕੇ ਦੇਣੀ ਹੈ ਇਹ ਦੋ ਲੱਖ ਰੁਪਏ ਦੀ,
ਹੂੰ ਦੋ ਲੱਖ ਦੀ ਗੱਡੀ ਮਿਲ ਜੂ ਬਾਈ, ਤੇਰਾਂ ਬਟਾ ਚੌਦਾਂ, ਪੈਟਰੋਲ ਕਾਰ ਇਹ, ਡੀਜ਼ਲ, ਕਿਆ ਬਾਤ ਆ, ਡੀਜ਼ਲ ਦੀ ਕਾਰ ਆ ਬਾਈ ਫਿਗੋ, ਐਵਰੇਜ ਪੱਖੋਂ ਵੀ ਚੰਗੀ ਆ, ਘੱਟ ਬਜਟ ਦੇ ਵਿੱਚ ਜਿਹਨੂੰ ਐਵਰੇਜ ਵਾਲੀ ਗੱਡੀ ਚਾਹੀਦੀ ਤਾਂ ਕਰ ਲਿਓ ਕਾਲ।
ਪੰਜਾਬ ਦਾ ਨੰਬਰ ਲੱਗਣਾ। ਹਾਂਜੀ ਹਾਂਜੀ। ਡੀਜ਼ਲ।
ਅੱਗੇ ਬਾਈ ਜੀ ਹੋਂਡਾ ਸਿਟੀ ਖੜੀ ਆ, ਦੱਸਿਓ ਵੀਰੇ।
ਦੋ ਹਜ਼ਾਰ ਨੌ ਮਾਡਲ ਹੈ ਜੀ।
ਹੂੰ
ਠੀਕ ਹੈ ਜੀ, ਇਹਦਾ ਨੰਬਰ ਲੱਗ ਰਿਹਾ ਪੰਜਾਬ ਦਾ ਜੀ। ਦੋ ਲੱਖ ਰੁਪਏ ਦੀ ਇਹਦੀ ਡਿਮਾਂਡ ਹੈ ਜੀ, ਪਾਸ ਕਰਾ ਕੇ ਦੋ ਲੱਖ ਦੀ, ਪੈਟਰੋਲ ਹੈ ਜੀ।
ਠੀਕ ਹੈ, ਨੰਬਰ ਲਵਾ ਕੇ ਪਾਸ ਕਰਾ ਕੇ ਦੋ ਲੱਖ ਦੀ। ਠੀਕ ਹੈ, ਬਾਕੀ ਬਾਈ ਮੌਕੇ ਤੇ ਥੋੜਾ ਬਹੁਤਾ ਮਾਨਦਾਨ ਵੀ ਹੋ ਜਾਊਗਾ ਤੁਹਾਡਾ। ਤੇ ਅੱਗੇ ਵੀਰੇ
ਦੋ ਹਜ਼ਾਰ ਪੰਦਰਾਂ ਮਾਡਲ ਦੀ ਸ਼ੈਵਰਲੈਟ ਦੀ ਸੇਲ।
ਜੀ
ਠੀਕ ਹੈ ਜੀ, ਇਹ ਗੱਡੀ ਦੇ ਦਾਂਗੇ ਢਾਈ ਲੱਖ ਰੁਪਏ ਦੀ।
ਢਾਈ ਲੱਖ ਦੀ ਇਹ ਗੱਡੀ ਮਿਲ ਜੂ, ਡੀਜ਼ਲ ਆ ਨਾ?
ਹਾਂ, ਡੀਜ਼ਲ।
ਡੀਜ਼ਲ ਦੀ ਕਾਰ ਆ ਬਾਈ, ਐਵਰੇਜ ਪੱਖੋਂ ਓਕੇ ਆ ਗੱਡੀ, ਵਧੀਆ ਗੱਡੀ ਆ, ਸੈਵਰੋਲੈਟ ਸੇਲ।
ਹਾਂਜੀ।
ਤੇ ਅੱਗੇ ਬਾਈ ਸਵਿਫਟ ਖੜੀ ਆ।
ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਮਾਡਲ ਦੀ ਸਵਿਫਟ ਹੈ ਜੀ।
ਹਾਂਜੀ।
ਠੀਕ ਹੈ ਜੀ, ਪੈਟਰੋਲ ਦੀ ਹੈ, ਵੀ ਐਕਸ ਆਈ ਹੈ, ਅਲਾਈਟਰ ਲੱਗਿਆ ਹੋਇਆ ਜੀ ਕਾਰ ਨੂੰ।
ਹੂੰ
ਠੀਕ ਹੈ, ਇਹ ਗੱਡੀ ਦੀ ਡਿਮਾਂਡ ਹੈਗੀ ਪੰਜ ਲੱਖ ਦੀ ਜੀ, ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ, V X I petrol, first owner.
ਠੀਕ ਹੈ, First owner ਦੀ ਕਾਰ ਆ ਬਾਈ, V X I petrol, ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਸੱਤਰ ਦੀ ਗੱਡੀ ਮਿਲ ਜੂ ਤੇ ਚਾਰ ਲੱਖ ਦਾ ਲੋਨ ਵੀ ਹੋ ਜੂਗਾ, ਸੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਆਇਓ।
ਹੂੰ ਲੋਨ ਹੋ ਜੂ ਚਾਰ ਲੱਖ ਦਾ।
ਤੇ ਅੱਗੇ
ਦੋ ਹਜ਼ਾਰ ਦਸ ਮਾਡਲ ਦੀ ਆਈ ਟਵੰਟੀ ਪੈਟਰੋਲ, ਸੈਕਿੰਡ ਓਨਰ ਦੀ ਕਾਰ ਹੈ ਜੀ।
ਜੀ ਠੀਕ ਹੈ,
ਇਹ ਗੱਡੀ ਦੇ ਦਾਂਗੇ ਤੁਹਾਨੂੰ, ਦੋ ਲੱਖ ਰੁਪਏ ਦੀ ਡਿਮਾਂਡ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚ ਆਈ ਟਵੰਟੀ ਮਿਲ ਜੂ
ਦੋ ਹਜ਼ਾਰ ਅਠਾਰਾਂ ਮਾਡਲ ਦੀ ਲੀਵਾ, ਛੇ ਲੱਖ ਰੁਪਏ ਦੀ ਡਿਮਾਂਡ ਹੈ ਜੀ, ਬਾਕੀ ਔਨ ਟੇਬਲ।
ਜੀ, ਛੇ ਲੱਖ ਦੀ ਡਿਮਾਂਡ ਆ, ਬਾਕੀ ਔਨ ਟੇਬਲ ਹੋ ਜੂਗਾ, ਪੌਣੇ ਕੁ ਛੇ ਦੇ ਦੋਗੇ।
ਔਨ ਟੇਬਲ। ਹਾਂਜੀ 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 ਹਾਂਜੀ
ਠੀਕ ਆ ਬਾਈ, ਅਠਾਰਾਂ ਮਾਡਲ ਹੈ ਨਾ, ਡੀਜ਼ਲ ਦੀ, ਸ਼ੀਸ਼ੇ ਥਾਈ ਕੰਡੀਸ਼ਨ ਦਿਖਾ ਦੇ ਬਾਈ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ, ਜਿਵੇਂ ਪਹਿਲਾਂ ਦੱਸ ਕੇ ਹਟਿਆ ਮੀਂਹ ਪੈ ਕੇ ਹਟਿਆ ਤਾਜ਼ਾ, ਤਾਂ ਕਰਕੇ ਗੱਡੀਆਂ ਬਾਈ ਧੋਤੀਆਂ ਨਹੀਂ ਗਈਆਂ, ਸਾਫ ਨਹੀਂ ਹੋਈਆਂ, ਥੋੜ੍ਹਾ ਖੜੀਆਂ।
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਲੋਨ ਕਿੰਨੇ ਦਾ ਹੋ ਜੂ ਵੀਰੇ ਤੇ ਲੀਵਾ ਤੇ?
ਪੰਜ ਲੱਖ ਦਾ ਜੀ।
ਅੱਛਾ, ਕੀ ਬਾਤ ਹੈ। ਤੇ ਅੱਗੇ ਗੱਡੀ
ਆ ਜਾਓ ਇੱਧਰ।
ਲੈ ਦਿਖਾ ਬਾਈ, ਆਈ ਟਵੰਟੀ ਨਵੀਂ ਸ਼ੇਪ ਵਾਲੀ, ਦੱਸੋ ਵੀਰੇ।
ਆਈ ਟਵੰਟੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਹੂੰ
ਠੀਕ ਹੈ, ਇਹਦਾ ਨੰਬਰ ਹੈਗਾ ਐਚ ਆਰ।
ਠੀਕ ਹੈ।
ਠੀਕ ਹੈ ਜੀ, ਇਹ ਗੱਡੀ ਦੀ ਡਿਮਾਂਡ ਹੈ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ, ਸਾਢੇ ਕੁ ਪੰਜ ਲੱਖ ਦੀ ਕਾਰ ਦੇ ਦਾਂਗੇ। ਅਠਾਰਾਂ ਮਾਡਲ, ਡੀਜ਼ਲ, ਸਪੋਰਟਸ ਮਾਡਲ।
ਆਸਤਾ ਲਿਖਿਆ ਹੋਇਆ ਪਿੱਛੇ।
ਆਸਤਾ ਉਹ ਹੋਣੀ ਹੈ ਦੂਜੀ। ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ ਹੈ, ਆਸਥਾ ਟੌਪ, ਡੀਜ਼ਲ ਦੀ ਕਾਰ ਹੈ ਜੀ।
ਹੂੰ ਠੀਕ ਆ ਬਈ। ਹੂੰ
ਇਹਦੀ ਡਿਮਾਂਡ ਕਰਦੇ ਆਪਾਂ ਸਾਢੇ ਛੇ ਲੱਖ ਰੁਪਏ ਦੀ, ਸਵਾ ਕੁ ਛੇ ਲੱਖ ਦੀ ਕਾਰ ਦੇ ਦਾਂਗੇ ਜੀ।
ਜੀ। ਹੂੰ
ਲੱਖ ਕੁ ਰੁਪਏ ਡਾਊਨ ਪੇਮੈਂਟ ਲਿਆਣੀ ਹੈ ਜੀ, ਬਾਕੀ ਔਨ ਟੇਬਲ।
ਠੀਕ ਹੈ। ਲਓ ਜੀ, ਬਾਕੀ ਔਨ ਟੇਬਲ ਹੋ ਜੂ। ਬਿਆਸੀ ਹਜ਼ਾਰ ਕਿਲੋਮੀਟਰ ਬਾਈ ਗੱਡੀ ਚੱਲੀ ਆ। ਤੇ ਅੱਗੇ ਕ੍ਰਿਸਟਾ ਖੜੀ ਆ
ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਪੰਚਕੂਲਾ ਨੰਬਰ ਹੈ।
ਜੀ।
ਠੀਕ ਹੈ ਜੀ, ਇਹਦੀ ਡਿਮਾਂਡ ਕਰਦੇ ਹਾਂ ਆਪਾਂ ਬਾਰਾਂ ਲੱਖ ਰੁਪਏ ਦੀ।
ਵੇਰੀਐਂਟ ਕਿਹੜਾ ਇਹਦਾ?
ਇਹਦਾ ਜੀ four manual Manual
G four automatic manual? Manual, G four manual ਆ ਬਾਈ। ਅੰਦਰੋਂ ਚੈੱਕ ਕਰੋ। ਕੀ ਰੇਟ ਕਿਹਾ?
ਬਾਰਾਂ ਲੱਖ ਰੁਪਏ ਡਿਮਾਂਡ, ਬਾਕੀ ਔਨ ਟੇਬਲ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਦੋ ਢਾਈ ਲੱਖ ਨਾਲ ਚੱਲ ਜੂ ਕੰਮ।
ਹਾਂਜੀ ਜੀ, ਹਾਂਜੀ ਹਾਂਜੀ ਡਾਊਨ ਪੇਮੈਂਟ ਦੋ ਢਾਈ ਲੱਖ ਨਾਲ ਚੱਲ ਜੂ ਜੀ, ਦਸ ਕੁ ਲੱਖ ਦਾ।
ਲਓ ਜੀ, ਲਿਆਓ ਦੋ ਢਾਈ ਲੱਖ ਰੁਪਇਆ, ਬਾਕੀ ਲੋਨ ਕਰਾ ਦਿਆਂਗੇ। ਤੇ ਅੱਗੇ ਆ ਗਈ ਬਾਈ ਜੀ ਲਾਲ ਰੰਗ ਦੇ ਵਿੱਚ ਥਾਰ ਗੱਡੀ, ਦੱਸੋ ਵੀਰੇ।
ਵੀ ਆਈ ਪੀ ਨੰਬਰ ਦੇ ਨਾਲ ਹੀ, ਫਸਟ ਓਨਰ ਹੈ, ਪੰਤਾਲੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਵੀ ਹੈ, ਮੈਨੂਅਲ ਫੋਰ ਬਾਈ ਫੋਰ, ਦੋ ਹਜ਼ਾਰ ਇੱਕੀ।
ਮਾਡਲ ਕਿੰਨਾ? ਇੱਕੀ ਮਾਡਲ ਆ ਬਾਈ, ਫੋਰ ਬਾਈ ਫੋਰ ਮੈਨੂਅਲ, ਅੱਠ ਹਜ਼ਾਰ ਨੰਬਰ ਨਾਲ ਦੇਣਾ।
ਹੂੰ ਮੈਨੂਅਲ ਪੰਤਾਲੀ ਦੇਣਾ ਜੀ, ਨਾਲ ਦੇਣਾ, ਵੀ ਆਈ ਪੀ ਨੰਬਰ ਹੈ ਜੀ।
ਠੀਕ ਹੈ ਵੀਰੇ। ਲੈ ਵੀਰੇ, ਕੱਪੜਾ ਬਾਅਦ ਚ ਮਾਰ ਲਈ ਮਾੜਾ, ਅੰਦਰੋਂ ਗੱਡੀ ਦਿਖਾ ਦਈਏ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਡੈਸ਼ਬੋਰਡ, ਕਿਆ ਬਾਤ ਕਿਆ ਬਾਤ ਹੈ। ਤੇ ਰੇਟ ਵੀਰੇ
ਰੇਟ ਵੀਰੇ ਇਹਦਾ ਇੱਕੋ ਰੇਟ ਹੈ ਆਪਣਾ, ਦੇਣ ਵਾਲਾ ਦੱਸੀਏ ਜਾਂ ਨੈਗੋਸ਼ੀਏਬਲ ਵਾਲਾ?
ਦੇਣ ਵਾਲਾ ਦੱਸੋ ਵੀਰੇ ਤੁਸੀਂ ਹੁਣ।
ਸਾਢੇ ਬਾਰਾਂ ਲੱਖ ਰੁਪਏ ਦੇ ਦਾਂਗੇ ਜੀ।
ਸਾਢੇ ਬਾਰਾਂ ਲੱਖ ਦੀ ਫੋਰ ਬਾਈ ਫੋਰ ਮੈਨੂਅਲ ਗੱਡੀ ਮਿਲ ਜੂਗੀ।
ਹਾਂ,
ਠੀਕ ਹੈ ਵੀਰੇ। ਅੱਗੇ ਫੇਰ ਥਾਰ ਖੜੀ ਆ।
ਅੱਗੇ ਥਾਰ ਆ ਗਈ ਟ੍ਰਿਪਲ ਜ਼ੀਰੋ ਫੋਰ।
ਹੂੰ ਅੱਛਾ, ਪਹਿਲਾਂ ਤਾਂ ਆਪਾਂ ਨੰਬਰ ਦੀ ਗੱਲ ਕਰ ਲਈਏ।
ਠੀਕ ਹੈ ਜੀ, ਨੰਬਰ ਜੇ ਤਾਰਾਂਗੇ ਜੀ ਫੇਰ ਦਵਾਂਗੇ ਜੀ ਇਹ ਚੌਦਾਂ ਲੱਖ ਰੁਪਏ ਦੀ, ਜੇ ਨੰਬਰ ਦੇ ਨਾਲ ਦੇਣੀ ਆ ਤਾਂ ਸੋਲਾਂ ਲੱਖ ਰੁਪਏ, ਮਾਨਤਾਨ ਮੌਕੇ ਤੇ ਜੀ।
ਹੂੰ ਠੀਕ ਹੈ, ਮਤਲਬ ਨੰਬਰ ਦੇ ਨਾਲ ਵੀ ਬੰਦਾ ਲੈ ਸਕਦਾ।
ਸਾਢੇ ਕੁ ਪੰਦਰਾਂ ਦੀ ਦੇ ਨੰਬਰ ਦੇ ਨਾਲ ਇਹ ਦੇਣੀ ਹੈ, ਵੈਸੇ ਤਾਂ ਫਿਕਸ ਸਲਾਹ ਇਹ ਹੈ।
ਠੀਕ ਹੈ ਵੀਰੇ।
ਹਾਂਜੀ
ਲਓ ਜੀ, ਬਾਈ ਇੰਚੀ ਲਾਈਟ ਟਾਇਰ ਲੱਗੇ ਹੋਏ ਨੇ।
ਬਾਈ ਜੀ, ਆਟੋਮੈਟਿਕ ਇੱਕੀ ਮਾਡਲ ਜੀ, ਪੈਂਤੀ ਹਜ਼ਾਰ ਚੱਲੀ ਹੋਈ ਹੈ।
ਠੀਕ ਹੈ। ਮਾਡਲ ਹੂੰ
ਠੀਕ ਹੈ ਜੀ, ਸਾਰੀ ਕਾਰ ਜੈਨੂਅਨ ਹੈ ਜੀ।
ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਗੱਡੀ ਹੈ, ਫੋਰ ਬਾਈ ਫੋਰ ਆਟੋਮੈਟਿਕ ਆ, ਪੈਂਤੀ ਹਜ਼ਾਰ ਚੱਲੀ ਕਿਹਾ।
ਬਿਲਕੁਲ ਜੀ,
ਠੀਕ ਹੈ। ਕੰਡੀਸ਼ਨ ਮਾੜੀ ਅੰਦਰੋਂ ਵੀ ਚੈੱਕ ਕਰਾ ਦੇ, ਖੁੱਲੀ ਹੈ ਗੱਡੀ?
ਹਾਂਜੀ ਹਾਂਜੀ ਬਿਲਕੁਲ ਖੁੱਲੀ ਸਰ।
ਲਿਆ ਮਿੱਤਰਾ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਲਾਈਟ ਟਾਇਰ ਤੁਹਾਨੂੰ ਦਿਖਾਈ ਦਿੱਤੇ, ਪੰਜੇ ਬਾਈ ਬਾਈ ਇੰਚੀ ਲੱਗੇ ਹੋਏ ਨੇ। ਤੇ ਰੇਟ ਬਾਈ ਨੇ ਦੱਸਤਾ, ਨੰਬਰ ਦੇ ਨਾਲ ਸੋਲਾਂ ਲੱਖ ਦੇ ਵਿੱਚੋਂ ਨੈਗੋਸ਼ੀਏਬਲ ਕਰ ਲਾਂਗੇ।
ਥੋੜਾ ਬਹੁਤਾ ਲੱਖ ਦੋ ਲੱਖ ਨਹੀਂ ਆਉਣਾ ਜੀ, ਵੀਹ ਤੋਂ ਪੰਜਾਹ ਹਜ਼ਾਰ ਦਾ ਹੋ ਜੂਗਾ।
ਹਾਂ, ਉਹ ਤਾਂ ਹੈ ਬਾਈ, ਦੋ ਢਾਈ ਲੱਖ ਦਾ ਤਾਂ ਨੰਬਰ ਹੀ ਲੱਗਿਆ ਹੈ ਨਾ ਗੱਡੀ ਨੂੰ।
ਹਾਂ,
ਤੇ ਅੱਗੇ ਬਾਈ ਫੋਰਚੂਨਰ
ਫੋਰਚੂਨਰ ਦੋ ਹਜ਼ਾਰ ਪੰਦਰਾਂ ਮਾਡਲ ਹੈ ਸਰ।
ਜੀ,
ਠੀਕ ਹੈ ਜੀ, ਇਹਦੀ ਡਿਮਾਂਡ ਕਰਦੇ ਹਾਂ ਆਪਾਂ ਸਾਢੇ ਚੌਦਾਂ ਲੱਖ ਰੁਪਇਆ।
ਦੋ ਹਜ਼ਾਰ ਪੰਦਰਾਂ ਮਾਡਲ, ਫੋਰ ਬਾਈ ਟੂ।
ਹਾਂਜੀ, ਮੈਨੂਅਲ ਮੈਨੂਅਲ ਹੈ, ਫੋਰ ਬਾਈ ਟੂ ਗੱਡੀ ਦੇ ਦਾਂਗੇ ਇਹ ਸਾਢੇ ਤੇਰਾਂ ਲੱਖ ਰੁਪਏ ਦੀ ਜੀ,
ਠੀਕ ਹੈ ਵੀਰੇ, ਸਾਢੇ ਤੇਰਾਂ ਲੱਖ ਦੀ ਗੱਡੀ ਮਿਲ ਜੂ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰੋ। ਤੇ ਡਾਊਨ ਪੇਮੈਂਟ ਇਹਦੀ ਸਾਢੇ ਤਿੰਨ ਲੱਖ ਰੁਪਇਆ ਲੈ ਆਇਓ, ਬਾਕੀ ਹੋ ਜਾਊਗਾ ਲੋਨ।
ਉਹੀ ਸਾਢੇ ਤਿੰਨ ਲੱਖ ਰੁਪਏ ਜੀ।
ਤੇ ਅੱਗੇ ਬਾਈ ਗੱਡੀ ਖੜੀ ਆ ਇੱਧਰ, ਆਪਟਰਾ ਖੜੀ ਆ
ਹਾਂਜੀ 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 ਓਪਟਰਾ ਮੈਗਨਮ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਬਿਆਸੀ ਹਜ਼ਾਰ ਚੱਲੀ ਵੀ, ਡੀਜ਼ਲ ਦੀ ਕਾਰ ਹੈ ਜੀ।
ਜੀ। ਹੂੰ ਠੀਕ ਹੈ।
ਠੀਕ ਹੈ ਜੀ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ।
ਹੂੰ
ਇਹ ਗੱਡੀ ਦੀ ਡਿਮਾਂਡ ਹੈਗੀ ਆਪਣੀ ਦੋ ਸੱਤਰ, ਢਾਈ ਕੁ ਦੇ ਆਸ-ਪਾਸ ਦੇਣੀ ਹੈ।
ਢਾਈ ਲੱਖ ਦੇ ਆਸ-ਪਾਸ ਗੱਡੀ ਮਿਲ ਜੂਗੀ ਬਾਈ।
ਹਾਂਜੀ ਹਾਂਜੀ।
ਠੀਕ ਹੈ। ਅੱਗੇ ਇਕੋ ਸਪੋਰਟ ਖੜੀ ਹੈ ਵੀਰੇ ਇਧਰ।
ਇਕੋ ਸਪੋਰਟ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਹੈ।
ਹੂੰ ਜੀ,
ਇਹਦੀ ਡਿਮਾਂਡ ਹੈ ਸਵਾ ਚਾਰ ਲੱਖ ਰੁਪਏ ਜੀ।
ਦੋ ਹਜ਼ਾਰ ਪੰਦਰਾਂ ਮਾਡਲ, first owner, diesel.
ਹਾਂਜੀ ਹਾਂਜੀ ਹਾਂਜੀ, first owner, Punjab number. ਹਾਂਜੀ ਹਾਂਜੀ
ਲਓ ਜੀ, ਪੰਜਾਬ ਨੰਬਰ ਡੀਜ਼ਲ ਕਾਰ ਆ ਬਾਈ ਜੀ। ਸਵਾ ਚਾਰ, ਸਵਾ ਚਾਰ ਗਿਆ ਨਾ?
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਅੱਗੇ ਬਾਈ ਇੱਧਰ ਆਈ ਟੈਨ ਗ੍ਰੈਂਡ ਖੜੀ ਆ, ਪੈਟਰੋਲ ਆ ਕਿ ਡੀਜ਼ਲ?
ਪੈਟਰੋਲ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ।
ਜੀ ਦੱਸਿਓ। ਹੂੰ ਠੀਕ ਹੈ,
ਬਾਕੀ ਔਨ ਟੇਬਲ ਦਸ ਵੀਹ ਹਜ਼ਾਰ ਦੀ ਸੌ ਨਹੀਂ ਖਾਈ ਜੀ, ਸਵਾ ਕੁ ਚਾਰ ਲੱਖ ਦੇ ਆਸ-ਪਾਸ ਕਾਰ ਦੇ ਦਾਂਗੇ।
ਠੀਕ ਹੈ
ਠੀਕ ਹੈ ਜੀ, ਫਸਟ ਓਨਰ ਹੈ, ਚਾਲੀ ਪੰਤਾਲੀ ਹਜ਼ਾਰ ਚੱਲੀ ਵੀ ਹੈ, ਸਾਢੇ ਕੁ ਤਿੰਨ ਲੱਖ ਦਾ ਲੋਨ ਹੋ ਜੂ ਕਾਰ ਤੇ।
ਜੀ,
ਠੀਕ ਹੈ ਜੀ, ਵਧੀਆ ਗੱਡੀ ਹੈ।
ਠੀਕ ਆ ਵੀਰੇ। ਤੇ ਅੱਗੇ ਬਾਈ ਕਾਲੇ ਰੰਗ ਦੀ ਆਹ ਦਿਖਾ ਮਿੱਤਰਾ, ਕਰੂਜ਼ ਖੜੀ ਆ, ਦੱਸਿਓ ਵੀਰੇ।
ਕਰੂਜ਼ ਦੋ ਹਜ਼ਾਰ ਚੌਦਾਂ ਮਾਡਲ, ਆਟੋਮੈਟਿਕ ਜੀ।
ਠੀਕ ਹੈ,
ਠੀਕ ਹੈ ਜੀ, ਆਟੋਮੈਟਿਕ ਹੈ ਤੇ ਇਹਦੀ ਡਿਮਾਂਡ ਆਪਾਂ ਕਰਦੇ ਸਾਢੇ ਚਾਰ ਲੱਖ ਰੁਪਏ ਦੀ। ਜੇ ਕੋਈ ਵੀਡੀਓ ਦੇਖ ਕੇ ਆਊਗਾ ਤਾਂ ਆਪਾਂ ਇਹਨੂੰ ਆਪਾਂ ਦੇ ਦਾਂਗੇ ਚਾਰ ਲੱਖ ਰੁਪਏ ਦੀ ਕਾਰ ਜੀ, ਨੈਟ।
ਚਾਰ ਲੱਖ ਦੀ, ਦੋ ਹਜ਼ਾਰ ਚੌਦਾਂ ਮਾਡਲ, L T Z sunroof ਵਾਲੀ ਗੱਡੀ ਆ ਬਾਈ ਇਹ ਵੀ।
ਦੋ ਹਜ਼ਾਰ ਚੌਦਾਂ,
ਇਹ ਬਾਈ ਜੀ ਗਲੈਂਜਾ ਖੜੀ ਆ, ਵੀ ਵੇਰੀਐਂਟ ਆ, ਪਿੱਛੋਂ ਦੇਖ ਲਓ ਡਿੱਗੀ ਚੋਂ। ਮਾਡਲ ਕਿੰਨਾ ਵੀਰੇ?
ਦੋ ਹਜ਼ਾਰ ਤੇਈ ਜੀ,
ਹੂੰ ਤੇਈ ਮਾਡਲ, ਆਟੋਮੈਟਿਕ।
ਤੇ ਇੰਨੀ ਕੁ ਚੌਵੀ ਪੱਚੀ ਹਜ਼ਾਰ ਚੱਲੀ ਹੋਈ ਹੈ ਜੀ, ਫਸਟ ਓਨਰ ਹੈ, ਜਲੰਧਰ ਨੰਬਰ ਹੈ ਜੀ, ਪੁਸ਼ ਬਟਨ ਸਟਾਰਟ ਹੈ, ਅਲਾਈ ਟਾਇਰ ਐਕਸਟਰਾ ਹੈ ਕਾਰ 'ਚ ਜੀ।
ਠੀਕ ਹੈ ਵੀਰੇ। ਅਲਾਈ ਟਾਇਰ ਐਕਸਟਰਾ ਲੱਗੇ ਨੇ। ਹੂੰ
ਠੀਕ ਹੈ, ਇਹਦੀ ਡਿਮਾਂਡ ਕਰਦੇ ਆ ਆਪਾਂ ਕੋਈ ਤੁਹਾਡੀ ਕੋਈ ਅੱਠ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ, ਸਾਢੇ ਕੁ ਅੱਠ ਦੇ ਆਸ-ਪਾਸ ਕਾਰ ਦੇ ਦਾਂਗੇ।
ਠੀਕ ਹੈ, ਠੀਕ ਹੈ।
ਚੱਲੀ ਵੀ ਹੈਗੀ ਹੈ ਤੇਈ ਹਜ਼ਾਰ, ਤੇਈ ਚੌਵੀ ਹਜ਼ਾਰ ਚੱਲੀ ਵੀ, ਪੱਚੀ ਹਜ਼ਾਰ, ਤੇਈ।
ਮਾਡਲ ਤੇਈ ਹੈ, ਹਨਾ? ਠੀਕ ਹੈ ਵੀਰੇ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਕੁ?
ਡਾਊਨ ਪੇਮੈਂਟ ਸੱਤ ਲੱਖ ਦਾ ਵੀ ਲੋਨ ਹੋ ਜੂ, ਸਾਢੇ ਛੇ ਦਾ ਵੀ ਹੋ ਜੂ, ਜਿੰਨੇ ਦਾ ਕਰਾਉਣਾ ਉਨੇ ਦਾ ਹੋ ਜੂ, ਚੱਲ ਜੂ ਜੀ, ਚੱਲ ਜੂ।
ਡੇਢ ਕੁ ਲੱਖ ਨਾਲ ਚੱਲ ਜੂ ਕੰਮ? ਡੇਢ ਕੁ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਇਓ। ਠੀਕ ਹੈ ਵੀਰੇ। ਤੇ ਅੱਗੇ ਡਿਜ਼ਾਇਰ ਕਾਰ ਖੜੀ ਆ।
ਡਿਜ਼ਾਇਰ ਤੇਰਾਂ ਮਾਡਲ ਹੈ ਜੀ, ਵੀ ਡੀ ਆਈ ਹੈ।
ਹੂੰ ਜੀ,
ਠੀਕ ਹੈ ਜੀ, ਫੁੱਲ ਇੰਸ਼ੋਰੈਂਸ ਹੈ, ਦੋਨੋਂ ਚਾਬੀਆਂ ਕਾਰ ਦੀਆਂ ਜੀ।
ਠੀਕ ਹੈ।
ਜੇ ਲੋਨ ਕਰਾਉਣਾ ਲੋਨ ਹੋ ਜੂ ਤਾਂ ਢਾਈ ਲੱਖ ਦਾ ਲੋਨ ਹੋ ਜੂਗਾ ਜੀ, ਸਾਢੇ ਤਿੰਨ ਲੱਖ ਦੀ ਡਿਮਾਂਡ ਹੈ ਜੀ ਤੇ ਲੱਖ ਰੁਪਏ ਡਾਊਨ ਪੇਮੈਂਟ ਜੀ।
ਹੂੰ ਲਓ ਜੀ, ਲੱਖ ਰੁਪਈਆ ਇਹਦੇ ਵਾਸਤੇ ਲਿਆਇਓ।
ਮਾਨ ਤਾਨ ਕਰਾ ਦਾਂ ਕਰ ਦਾਂਗੇ।
ਗੱਡੀ ਇਹ ਵੀ ਵਧੀਆ ਬਾਈ। ਇਹਨਾਂ ਚੋਂ ਕੋਈ ਵੀ ਗੱਡੀ ਲੈਣੀ ਆ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਜ਼ੀਰੋ ਡਿਟੇਲ ਵੀ ਲੈ ਸਕਦੇ ਹੋ। ਬਾਕੀ ਬਾਈ Mohali ਸ਼ਹਿਰ ਆ ਜਿਓ, ਕੋਈ ਵੀ ਗੱਡੀ ਚੱਕਣੀ ਆ ਚੱਕ ਕੇ ਲੈ ਜਿਓ, ਬਾਈ ਨਾਲ ਕਰ ਲਿਓ ਗੱਲਬਾਤ ਸਾਰੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਜੀ। ਸਤਿ ਸ੍ਰੀ ਅਕਾਲ।